ਬੀਬਾ, ਨਾ ਜਾਈਂ ਮਸਤਾਂ ਮਸਤ ਬਣਾ ਦੇਣਗੇ ਬੀਬਾ।
ਵੇਹੜੇ,
ਮੈਂ ਇਸ ਸੱਜਣ ਬਾਰੇ ਸੁਣਿਆ ਹੈ, ਮੈਂ ਇਹਨਾਂ ਨੂੰ ਜਾਣਦਾ ਹਾਂ ਤੇ ਤੁਸੀਂ ਮੈਨੂੰ ਪਤਾ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ। ਉਸ ਦਿਨ ਨਕੋਦਰ ਵੀ, ਪਰਸੋਂ ਚੌਥ ਦੀ ਗੱਲ ਹੈ, ਤੁਸੀਂ ਆਏ ਸੀ ਉੱਥੇ, ਤੁਸੀਂ ਆਏ ਸੀ ਉੱਥੇ। ਸੋ ਮੇਰੇ ਵੱਲੋਂ ਵੀ ਇਸ ਭਰਾ ਲਈ ਬਹੁਤ ਬਹੁਤ ਪਿਆਰ। ਜਿੰਨਾ ਕੁ ਮੈਂ ਜਾਣਿਆ, ਮੈਨੂੰ ਲੱਗਦਾ ਵੀ ਜਿਨ੍ਹਾਂ 'ਚ ਵਿੰਗ ਵਾਲ ਨਹੀਂ ਨਾ ਹੁੰਦਾ ਕੋਈ, ਹੈਨਾ, ਸਿੱਧੇ ਜੇ, ਸੱਚੇ ਜੇ, ਸਾਫ਼ ਜੇ, ਇਹ ਉਹਨਾਂ ਇਨਸਾਨਾਂ ਚੋਂ ਇੱਕ ਇਨਸਾਨ ਹੈ Sonu Sito Wala। ਸੋ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਤੁਹਾਡੇ ਲਈ, ਬਹੁਤ ਬਹੁਤ ਪਿਆਰ ਤੁਹਾਡੇ ਲਈ। ਚੰਗਾ, ਚੰਗਾ, ਚੰਗਾ। ਬਸ, ਬਸ ਯਾਰ, ਤੂੰ ਭਰਾ ਹੈ ਸਾਡਾ, ਤੂੰ ਭਰਾ ਹੈ ਸਾਡਾ। ਆ ਜਾ, ਬਹਿ ਜਾ ਇੱਥੇ, ਸੁਣ ਕੇ ਜਾ। ਹਾਂ, ਇੱਕ ਗੀਤ ਹੋਰ ਗਾਉਣੇ ਆ।
ਪ੍ਰੀਤੀ ਮਾਈ ਜੀ ਨੂੰ ਵੀ ਤੇ ਬਾਬਾ ਜੀ ਨੂੰ ਵੀ ਸਲਾਮ ਅਲੈਕੁਮ ਮੇਰੇ ਵੱਲੋਂ। ਜਿੰਨੀ ਸਰਕਾਰ ਬੈਠੀ ਆ ਤੇ ਸਲਾਮ ਅਲੈਕੁਮ ਉਹਨਾਂ ਨੂੰ। ਬਾਬਾ ਮੰਗਾ ਜੀ ਨੂੰ ਵੀ, ਸਾਈਂ ਜੀ ਨੂੰ ਵੀ ਸਲਾਮ ਅਲੈਕੁਮ ਮੇਰੇ ਵੱਲੋਂ। ਕਰਨੈਲ ਵਾਲਿਓ, ਕੀ ਹਾਲ ਚਾਲ ਆ ਭਰਾ? ਕਾਇਮ ਸ਼ਾਇਮ ਜੋ? ਕਰਨੈਲ ਵਾਲਿਓ, ਕੀ ਹਾਲ ਚਾਲ ਆ? ਓਕੇ ਆ। ਸੇਵਾਦਾਰ ਵਾਲਿਆਂ ਨੂੰ, ਭਰਾਵਾਂ ਨੂੰ ਵੀ thank you. ਲੰਗਰ ਛਕਾਉਣ ਦਾ ਵੀਰਾਂ ਦਾ, ਉਹਨਾਂ ਦਾ ਵੀ ਧੰਨਵਾਦ ਆ। ਤੇ ਮੇਰੇ ਭਰਾ ਜਿੰਨੇ ਸੇਵਾਦਾਰ ਆ ਤੇ ਮੁੱਖ ਸੇਵਾਦਾਰ ਆ ਤੇ ਭਰਾਵਾਂ ਦਾ ਧੰਨਵਾਦ ਤੇ ਵੀਰਾਂ ਦਾ। ਕਿਹੜਾ ਸੁਣਨਾ ਵੀਰੇ, ਤੁਸੀਂ ਦੱਸੋ? ਮੂਸੇ ਵਾਲੇ ਦਾ? ਚਲੋ ਠੀਕ ਹੈ। ਬਾਈ ਬਾਈ ਹੀ ਕਹਿੰਦੀ ਦੁਨੀਆ, ਓ ਤੇਰੇ ਕੀ ਅਸਲ ਤੇ ਤੇਰੇ ਜੱਟ ਨੂੰ। ਓ ਬਾਈ ਬਾਈ ਹੀ ਕਹਿੰਦੀ ਦੁਨੀਆ, ਓ ਤੇਰੇ ਕੀ ਅਸਲ ਤੇ ਤੇਰੇ ਜੱਟ ਨੂੰ। ਓ ਬਾਈ ਬਾਈ ਹੀ ਕਹਿੰਦੀ ਦੁਨੀਆ, ਓ ਤੇਰੇ ਕੀ ਅਸਲ ਤੇ ਤੇਰੇ ਜੱਟ ਨੂੰ। ਓ ਬਾਈ ਬਾਈ ਹੀ ਕਹਿੰਦੀ ਦੁਨੀਆ, ਓ ਤੇਰੇ ਕੀ ਅਸਲ ਤੇ ਤੇਰੇ ਜੱਟ ਨੂੰ। ਓ ਬਾਈ ਬਾਈ ਕਹਿੰਦੀ ਦੁਨੀਆ। ਓ ਗਲੀ ਤੇਰੀ ਵਿੱਚ ਘੇਰ ਲਿਆ ਦਿਲ ਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਨਾ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ। ਹਾਂ ਗਲੀ ਤੇਰੀ ਵਿੱਚ ਘੇਰ ਲਿਆ ਦਿਲ ਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ। ਆ ਗਲੀ ਤੇਰੀ ਵਿੱਚ ਘੇਰ ਲਿਆ ਦਿਲ ਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਹਾਂਜੀ ਜੀ ਵੀਰੇ, ਆਪਣੇ ਆ ਕਰੇ ਗਰੇਵਾਲ ਦਾ ਭਰਾ ਦਾ ਧੰਨਵਾਦ ਤੇ 50,000 ਰੁਪਈਆ ਤੇ ਵੀਰ ਦੇ ਕੇ ਗਿਆ। I love you ਭਰਾ ਕਰੇ ਗਰੇਵਾਲ ਨੂੰ।
ਵੀਰ ਦੇ ਤਾੜੀਆਂ ਲਾ ਦਿਓ ਭਰਾ ਕਰੇ ਗਰੇਵਾਲ ਭਰਾ ਦੇ ਕਰਕੇ ਦਾ thank you ਕਿ 50,000 ਵੀਰ, 50,000 ਲੱਖ ਰੁਪਈਆ ਦੇ ਗਿਆ ਗਿਆ ਵੀਰ ਆਪ ਨੂੰ। 50,000 ਰੁਪਈਆ ਦੇ ਗਿਆ ਗਿਆ ਵੀਰੇ, thank you. ਓ ਮਿੱਤਰਾਂ ਨੂੰ, ਆ ਮਿੱਤਰਾਂ ਨੂੰ ਬੋਲਣੇ ਹੈ ਦੀ ਲੋੜ ਕੋਈ ਨਾ ਨੀ, ਆ ਬੱਲੀਏ ਨੇ ਰਿਕਾਰਡ ਬੋਲਦੇ ਹੈ। ਓ ਮਿੱਤਰਾਂ ਨੂੰ ਬੋਲਣੇ ਹੈ ਦੀ ਲੋੜ ਕੋਈ ਨਾ ਨੀ, ਬੱਲੀਏ ਨੇ ਰਿਕਾਰਡ ਬੋਲਦੇ ਹੈ। ਆ ਮਿੱਤਰਾਂ ਨੂੰ ਬੋਲਣੇ ਹੈ ਦੀ ਲੋੜ ਕੋਈ ਨਾ ਨੀ, ਬੱਲੀਏ ਨੇ ਰਿਕਾਰਡ ਬੋਲਦੇ ਹੈ। ਆ ਮਿੱਤਰਾਂ ਨੂੰ ਬੋਲਣੇ ਹੈ ਦੀ ਲੋੜ ਕੋਈ ਨਾ ਨੀ, ਬੱਲੀਏ ਨੀ ਰਿਕਾਰਡ ਬੋਲਦੇ ਹੈ। ਉਹ ਕੱਚੀ ਪਿਲਸਨ ਨਾਲ ਸਾਡੇ ਨਸੀਬ ਲਿਖੇ ਸਾਡੇ ਰੱਬ ਨੇ। ਉਹ ਕੱਚੀ ਪਿਲਸਨ ਨਾਲ ਨੀ ਸਾਡੇ ਨਸੀਬ ਲਿਖੇ ਰੱਬ ਨੇ। ਹੋ ਮਸਤ ਬਣਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਉਹ ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ। ਧੰਨਵਾਦ ਵੀਰੇ, thank you. ਕਨੈਰ ਵਾਲਿਆਂ ਦਾ ਭਰਾਵਾਂ ਦਾ ਧੰਨਵਾਦ, ਦਵੀਰਾਂ ਦਾ, ਪ੍ਰੀਤੀ ਮਾਈ ਜੀ ਦਾ ਧੰਨਵਾਦ, ਖਲੀ ਭਰਾ ਦਾ ਵੀ ਤੇ ਧੰਨਵਾਦ ਦਵੀਰ ਦਾ, thank you ਜੀ।